ਪਾਣੀ ਅੰਦਰੋਂ ਆਉਣ ਤੇ ਇੱਧਰੋਂ ਡਿਆ ਬਾਊ। ਇੱਧਰੋਂ ਆਉਣ ਡਿਆ, ਇੱਧਰੋਂ।
ਟੁੱਟੀ ਇੱਧਰੋਂ ਟੁੱਟਣੀ ਨਹੀਂ ਡਿਆ, ਜਿੱਧਰੋਂ ਟੁੱਟੀ ਏ ਤੁਸੀਂ ਤੇ।
ਅੱਛਾ।
ਪਿੰਡ ਘੋਨੇਵਾਲ ਦੇ ਵਿੱਚ ਆਹ ਵੇਖੋ ਜੀ, ਬਹੁਤ ਹੀ ਬੁਰਾ ਹਾਲ ਆ। ਤੁਸੀਂ ਵੇਖ ਸਕਦੇ ਜੇ ਵੀ ਚੰਦ ਮਿੰਟਾਂ ਦੇ ਵਿੱਚ ਹੀ ਸਭ ਕੁਝ ਤਬਾਹ ਹੋ ਗਿਆ।
ਮੀਂਹ ਫੇਰ ਆ ਗਿਆ।
ਕੋਈ ਚੀਜ਼ ਨਹੀਂ ਨਿਕਲੀ, ਨਾ ਕੋਈ ਸਮਾਨ, ਨਾ ਕੋਈ ਚੀਜ਼ ਨਹੀਂ। ਬਸ ਬੱਚੇ ਹੀ ਆ ਛੱਤਾਂ ਦੇ ਉੱਤੇ ਚੜ੍ਹੇ ਆ, ਕੋਈ ਪ੍ਰਸ਼ਾਸਨ ਨਹੀਂ, ਕੋਈ ਹੀ ਨਹੀਂ ਹੈਗਾ। ਸਾਰੀ ਰਾਤ ਫਿਰਦੇ ਰਹੇ ਆ, ਹੁਣ ਮੁਸੀਬਤ ਪਈ ਆ ਤੇ ਕੋਈ ਨਹੀਂ ਵੇਖ ਲਓ ਬੌੜਿਆ। ਉੱਦਾਂ ਸਾਰੇ ਕਹਿੰਦੇ ਆ ਅਸੀਂ ਆਹ ਕਰ ਦਿਆਂਗੇ, ਅਸੀਂ ਤੁਹਾਡੇ ਨਾਲ ਆ। ਕਿਹੜਾ ਸਾਡੇ ਨਾਲ ਦੱਸੋ? ਸਾਨੂੰ ਸਵੇਰ ਦੇ ਘੱਟ ਤੋਂ ਘੱਟ ਵੀ ਅਸੀਂ 6 ਵਜੇ ਦੇ ਕੋਠੇ ਤੇ ਚੜ੍ਹੇ ਆ। ਤੇ ਆਹ ਵੇਖ ਲਓ ਤੁਸੀਂ ਪਾਣੀ ਦਾ ਹਾਲ ਕੀ ਜੇ, ਵੀ ਸਾਡੀਆਂ ਛੱਤਾਂ ਨਾਲ ਪਾਣੀ ਲੱਗ ਚੁੱਕਾ ਵਾ ਤੇ ਕੋਈ ਸਮਾਨ ਨਹੀਂ, ਕੋਈ ਚੀਜ਼ ਨਹੀਂ ਬਚੀ ਸਾਡੀ, ਜੋ ਵੀ ਆ। ਆਹ ਵੇਖੋ, ਇਹ ਲਾਈਵ ਤਸਵੀਰਾਂ ਵੇਖੋ ਤੁਸੀਂ, ਬਹੁਤ ਹੀ ਮਾੜਾ ਹਾਲ ਆ ਘੋਨੇਵਾਲ ਦਾ। ਇੰਨਾ ਪਾਣੀ ਜ਼ਿੰਦਗੀ 'ਚ ਨਹੀਂ ਵੇਖਿਆ ਜਿੰਨਾ ਐਰਕਾਂ ਵੇਖ ਲਿਆ ਵਾ। ਬਾਬਾ ਬੁੱਢਾ ਸਾਹਿਬ ਮਿਹਰ ਕਰੇ ਤੇ ਇਸ ਪਾਣੀ ਤੋਂ ਬਚਾਏ ਤੇ ਪਾਣੀ ਲੱਥੇ। ਆਹ ਵੇਖੋ ਜੀ।